ਧੰਨ ਵਾਹਿਗੁਰੂ ਸਾਹਿਬ ਜੀਓ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਦਾ ਜਨਮ ਭਇਆ। ਪਰਨਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਗੁਰਦੁਆਰਾ ਚਰਨ ਕਮਲ ਸਾਹਿਬ ਜੀ ਵਿਖੇ ਜੋ ਸਾਲਾਨਾ ਗੁਰਮਤਿ ਸਮਾਗਮ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਆਪ ਮਿਹਰ ਕਰਕੇ ਆਪਾਂ ਸਾਰਿਆਂ ਤੋਂ ਸੇਵਾ ਲੈ ਲੈਂਦੇ ਨੇ। ਇਸ ਵਰੇ ਦੇ ਇਸ ਅਸਥਾਨ ਦੇ ਸਮਾਗਮ ਦੀ ਆਪ ਜੀ ਹਾਜ਼ਰੀ ਭਰ ਰਹੇ ਹੋ। ਸਨਮਾਨਯੋਗ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਸਤਿਗੁਰਾਂ ਦਾ ਅੰਮ੍ਰਿਤ ਬਚਨ ਕੀਰਤਨ ਸਾਨੂੰ ਸਰਵਣ ਕਰਾਇਆ।
ਅੱਜ ਭਾਈ ਸਾਹਿਬ ਜੀ ਨੇ ਮਿੱਤਰ ਪਿਆਰੇ ਨੂੰ ਉਹ ਖਿਆਲ ਗਾਇਕੀ ਵਿੱਚ ਹੀ ਗਾਇਆ ਹੈ। ਉਸ ਤੋਂ ਪਹਿਲਾਂ ਭਾਈ ਸਾਹਿਬ ਭਾਈ ਜਸਵੰਤ ਸਿੰਘ ਜੀ ਯੂ ਐਸ ਏ ਤੋਂ, ਉਹਨਾਂ ਦੀ ਬਹੁਤ ਤੀਬਰ ਇੱਛਾ ਸੀ ਜੀ ਮੈਂ ਸਤਿਗੁਰਾਂ ਦੇ ਇਹਨਾਂ ਸਮਾਗਮਾਂ ਵਿੱਚ ਕੀਰਤਨ ਦੀ ਹਾਜ਼ਰੀ ਭਰ ਸਕਾਂ। ਉਹਨਾਂ ਨੇ ਕੀਰਤਨ ਸਰਵਣ ਕਰਾਇਆ। ਭਾਈ ਸਾਹਿਬ ਜੀ ਨੇ ਕੀਰਤਨ ਦੀ ਸਮਾਪਤੀ ਤੇ ਰਾਗ ਸੋਰਠ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਅੰਮ੍ਰਿਤ ਬਚਨ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾ ਕੇ ਜਾ ਕੇ ਕੰਚਨ ਮਾਟੀ ਮਾਨੈ, ਇਹ ਅੰਮ੍ਰਿਤ ਬਚਨ ਸਰਵਣ ਕਰਾਏ ਨੇ। ਕੱਲ ਵੀ ਆਪ ਸੰਗਤ ਨੂੰ ਬੇਨਤੀ ਕੀਤੀ ਸੀ ਜੀ, ਐਸ ਵਰੇ ਸਾਰੇ ਸਿੱਖ ਜਗਤ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਿਵਸ ਮਨਾਇਆ ਹੈ ਔਰ ਸੰਗਤ ਨਿਰੰਤਰ ਅਜੇ ਵੀ ਮਨਾ ਰਹੀ ਹੈ। ਤੇ ਸਾਡੇ ਚਿੱਤ ਸੀ ਜੀ ਸਤਿਗੁਰਾਂ ਦਾ ਇੱਕ ਇੱਕ ਅੰਮ੍ਰਿਤ ਬਚਨ ਚਾਰ ਦਿਨ ਆਪਾਂ ਆਧਾਰ ਬਣਾ ਕੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਦੇ ਸ਼ਾਬਦਿਕ ਰੂਪ ਵਿੱਚ ਆਪਾਂ ਦਰਸ਼ਨ ਕਰ ਸਕੀਏ, ਉਹਨਾਂ ਦੇ ਸ਼ਬਦ ਰੂਪ ਵਿੱਚ ਸਤਿਗੁਰਾਂ ਦੀ ਸਪਰਸ਼ਤਾ ਸਾਨੂੰ ਮਿਲ ਸਕੇ, ਸ਼ਬਦ ਰੂਪ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਨੇੜਤਾ ਸਮੀਪਤਾ ਮਿਲ ਸਕੇ। ਇਸ ਕਰਕੇ ਆਪ ਸੰਗਤ ਦਾ ਸਹਿਯੋਗ ਹੈ। ਕਰੋ ਕਿਰਪਾ ਸਾਧ ਸੰਗਤ ਜੀ। ਆਪਾਂ ਅੱਜ ਉਸ ਧਰਤੀ ਤੇ ਬੈਠੇ ਹਾਂ ਜਿੱਥੇ ਮੇਰਾ ਚੋਜੀ ਪ੍ਰੀਤਮ ਕਲਗੀਆਂ ਵਾਲਾ ਸਤਿਗੁਰੂ ਬਸ ਇੱਕ ਦਿਨ ਪਹਿਲਾਂ ਹੀ ਤਾਂ ਆਪਣੇ ਨੇਤਰਾਂ ਦੇ ਸਾਹਮਣੇ ਪੁੱਤਰਾਂ ਨੂੰ ਪੁਰਜਾ ਪੁਰਜਾ ਕੱਟ ਮਰੇ ਦੇਖਿਆ, ਆਪਣੇ ਪਿਆਰੇ ਸਿੱਖਾਂ ਨੂੰ ਸ਼ਹੀਦ ਹੁੰਦਿਆਂ ਦੇਖਿਆ, ਆਪਣੇ ਪਿਆਰਿਆਂ ਨੂੰ ਸ਼ਹੀਦ ਹੁੰਦਿਆਂ ਦੇਖਿਆ। ਤੇ ਆ ਜੰਡ, ਇਸ ਜੰਡ ਦੇ ਥੱਲੇ ਅਕਾਲ ਦਾ ਸੁੱਤ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੀ ਸੁਰਤ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਹਮੇਸ਼ਾ ਹੀ ਚੁੱਭੀ ਹੈ, ਉਸ ਚੁੱਭੀ ਹੋਈ ਸੁਰਤ ਦੇ ਮਾਲਕ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਆਪਾਂ ਸਾਰੇ ਬੈਠੇ ਹਾਂ। ਸਤਿਗੁਰੂ ਕਿਰਪਾ ਕਰਨ, ਆਪਾਂ ਸ਼ਬਦ ਤੋਂ ਵਿਚਾਰ ਆਰੰਭ ਕਰਾਂਗੇ। ਇਤਿਹਾਸ ਵੀ ਇੱਥੋਂ ਦਾ ਹਰ ਸਾਲ ਭਾਵੇਂ ਆਪਾਂ ਵਾਚਨੇ ਆ, ਪਰ ਸੰਗਤ ਜੀ ਪੋਹ ਦੇ ਦਿਨ ਹੋਣ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪਰਿਵਾਰ ਸਿੱਖਾਂ ਦੀ ਉਹਨਾਂ ਦੀ ਗਾਥਾ ਦੀ ਗੱਲ ਕੀਤੀ ਜਾਏ, ਹਰ ਹਿਰਦਾ ਜਿਹੜਾ ਉਹ ਬੈਰਾਗ ਨਾਲ ਪੂਰਤ ਹੋ ਜਾਂਦਾ ਹੈ। ਕਰੋ ਕਿਰਪਾ, ਅਦਬ ਸਹਿਤ ਗੁਰੂ ਬਖਸ਼ੀ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ ਨੇ ਬੜੇ ਟਿਕ ਕੇ ਸਤਿਗੁਰਾਂ ਦੇ ਅੰਮ੍ਰਿਤ ਸ਼ਬਦ ਕੀਰਤਨ ਸਰਵਣ ਕਰਾਇਆ। ਇੱਕ ਸ਼ਬਦ ਉਹਨਾਂ ਵਰਤਿਆ ਜੀ, ਮਹਿਸੂਸ ਕਰਨਾ। ਸ਼ਬਦ ਦਾ ਉਚਾਰਨ ਇੱਕ ਹੋ ਸਕਦਾ ਹੈ, ਜਿਸ ਰਾਗ ਜਾਂ ਟਿਊਨ ਵਿੱਚ ਗਾਇਆ ਜਾ ਸਕਦਾ ਹੈ ਉਹ ਕੰਨਾਂ ਦੇ ਰਾਹੀਂ ਅੰਦਰ ਪਹੁੰਚਦਾ ਹੈ, ਪਰ ਮਹਿਸੂਸ ਕਰਨਾ ਸਭ ਦਾ ਇੱਕੋ ਜਿਹਾ ਨਹੀਂ ਹੁੰਦਾ। ਅੰਦਰ ਮਹਿਸੂਸ ਕਰ ਲੈ, ਇਹ ਸਤਿਗੁਰੂ ਕਿਰਪਾ ਕਰਨ ਤੇ ਤਾਂ ਹੈ। ਉਂਝ ਜਦੋਂ ਬੰਦਾ ਅੰਦਰੋਂ ਮਹਿਸੂਸ ਕਰਦਾ ਹੈ, ਧੁਰ ਅੰਦਰ ਤੋਂ ਜੁੜ ਜਾਂਦਾ ਹੈ, ਉਸ ਵਕਤ ਸਤਿਗੁਰਾਂ ਦਾ ਹਰ ਬਚਨ ਜਿਹੜਾ ਹੈ ਉਹ ਸਾਡੇ ਧੁਰ ਅੰਦਰ ਨੂੰ ਰਸ ਦੇਣ ਲੱਗ ਪੈਂਦਾ ਹੈ। ਭਾਈ ਸਾਹਿਬ ਜਦੋਂ ਕਹਿ ਰਹੇ ਸਨ ਉਦੋਂ ਸਤਿਗੁਰਾਂ ਦਾ ਇੱਕ ਬਚਨ ਯਾਦ ਆਇਆ। ਮਹਾਰਾਜ ਗੁਰੂ ਗ੍ਰੰਥ ਸਾਹਿਬ ਵਿੱਚ ਬਚਨ ਹੈ ਕਿ ਜਿਸ ਬੰਦੇ ਦੇ ਅੰਦਰ ਫੋੜਾ ਹੋਵੇ, ਜਿਸ ਬੰਦੇ ਦੇ ਅੰਦਰ ਮੰਨ ਲਓ ਕੋਈ ਰਸੌਲੀ ਹੋਵੇ ਸਿਰ ਵਿੱਚ ਜਾਂ ਸਰੀਰ ਦੇ ਕਿਸੇ ਹਿੱਸੇ 'ਚ, ਤੇ ਜਦੋਂ ਉਸ ਨੂੰ ਉਸ ਫੋੜੇ ਦੀ ਦਰਦ ਹੁੰਦੀ ਹੈ, ਪਰਿਵਾਰ ਦੇ ਜੀ ਬਾਕੀ ਵੀ ਉਹਦੇ ਕੋਲ ਬੈਠੇ ਆ। ਮਹਾਰਾਜ ਦੇਖੋ ਕਿਵੇਂ ਸਮੱਤ ਦਿੰਦੇ ਆ ਸਾਨੂੰ। ਪਰਿਵਾਰ ਦੇ ਜੀ ਬਾਕੀ ਵੀ ਉੱਥੇ ਨੇ, ਉਹਦੇ ਬੱਚੇ ਨੇ, ਉਹਦੇ ਮਾਂ-ਬਾਪ ਨੇ, ਇਸਤਰੀ ਹੈ, ਮੰਨ ਲਓ ਸਾਰਾ ਪਰਿਵਾਰ ਹੈ। ਪਰ ਸੰਗਤ ਜੀ, ਜਿਹੜੀ ਦਰਦ, ਜਿਹੜੀ ਚੀਜ਼, ਜਿਹੜੀ ਪੀੜਾ ਉਸ ਫੋੜੇ ਨੂੰ ਮਹਿਸੂਸ ਕਰਨ ਵਾਲੇ ਕੋਲੇ ਨਾ, ਉਹ ਕੋਲ ਮੰਜੇ ਤੇ ਪਏ ਹੋਏ ਪੁੱਤਰ ਨੂੰ ਵੀ ਮਹਿਸੂਸ ਨਹੀਂ ਹੁੰਦੀ। ਫਿਰ ਬੇਨਤੀ, ਬਾਣੀ ਮਹਿਸੂਸ ਕਰਨੀ ਇਹ ਤਾਂ ਸਤਿਗੁਰੂ ਕਿਰਪਾ ਕਰੇ। ਪਰ ਸੱਚੀ ਹੁਣ ਆਪਾਂ ਅੱਜ ਦੇਖੋ ਬੈਰਾਗਮਈ ਬਚਨ ਸਨ। ਮਹਾਰਾਜ ਜੀ ਦਾ ਇੱਕ ਬਚਨ ਹੈ ਕਿ ਜਿਨ੍ਹਾਂ ਅੰਦਰ ਉਮਰ ਥਲ ਸੇਈ ਜਾਣਨ ਸੂਲੀਆਂ। ਜਿਨ੍ਹਾਂ ਦੇ ਉਮਰ ਥਲ ਦਾ ਅਰਥ ਸਿੱਧਾ ਸੀ ਫੋੜਾ ਕਰਨੇ ਆ ਜੀ, ਮੈਂ ਲਫ਼ਜ਼ ਸਿੱਧੇ ਵਰਤ ਰਿਹਾ ਕਿ ਜਿਸ ਦੇ ਅੰਦਰ ਉਹ ਫੋੜਾ ਹੈ ਉਹ ਹੀ ਦਰਦ ਮਹਿਸੂਸ ਕਰਦਾ ਹੈ। ਤੇ ਸੱਚ ਇਹ ਵੀ ਜਿਹਦਾ ਸਤਿਗੁਰੂ ਨਾਲ ਬਿਰਹਾ ਕਰਕੇ ਮੁਹੱਬਤ ਬਣ ਜਾਏ, ਉਹ ਇਸ ਧਰਤੀ ਤੇ ਬੈਠ ਕੇ ਉਸ ਦਰਦ ਨੂੰ ਮਹਿਸੂਸ ਕਰ ਸਕਦਾ। ਦੂਸਰਾ ਇੱਕ ਹੋਰ ਬਚਨ, ਇਹ ਵੀ ਤਾਂ ਦਰਦ ਵਾਹਿਗੁਰੂ ਪਾਏ ਤਾਂ ਤਾਂ ਹੈ ਨਾ।
ਆਪਣੇ ਆਪ ਥੋੜਾ ਹੈ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਦਾ ਇੱਕ ਅਸੀਂ ਬਚਨ ਪੜ੍ਹਨੇ, ਇੱਕ ਇਹ ਪਰਮਾਤਮਾ ਤੋਂ ਵਿਛੋੜਾ ਪੈ ਜਾਣਾ। ਮੈਂ ਇੱਕ ਵਾਰ ਇੱਥੇ ਬਹੁਤ ਸਾਲ ਪਹਿਲਾਂ ਅਰਜ਼ ਕੀਤੀ ਸੀ, ਪਰਮਾਤਮਾ ਤੋਂ ਵਿਛੋੜਾ ਪੈ ਜਾਣਾ, ਪਰ ਅੰਦਰ ਕਿਤੇ ਨਾ ਕਿਤੇ ਜਜ਼ਬਾਤ ਦੱਬੇ ਪਏ ਨੇ। ਅੰਦਰੋਂ ਕਦੀ ਆਵਾਜ਼ ਆਉਂਦੀ ਏ ਕਿ ਇਸ ਜ਼ਿੰਦਗੀ ਦਾ ਮਕਸਦ ਕੀ ਹੈ। ਅੰਦਰੋਂ ਪਿਆਰ ਦੇ ਕਿਤੇ ਨਾ ਕਿਤੇ ਤਰੰਗ ਉੱਠਦੀ ਏ। ਮਾੜੇ ਤੋਂ ਮਾੜਾ ਬੰਦਾ ਵੀ ਉਹਦੇ ਅੰਦਰ ਦੇ ਕਿਸੇ ਨਾ ਕਿਸੇ ਨੁੱਕਰੇ ਕੋਨੇ ਵਿੱਚੋਂ ਫੁਰਨਾ ਉੱਠਦਾ ਹੈ। ਪਿਆਰਿਓ, ਵਿਛੋੜਾ ਹੈ, ਪਰ ਜਿਨ੍ਹਾਂ ਬੰਦਿਆਂ ਦੇ ਅੰਦਰ ਵਿਛੋੜੇ ਦੇ ਨਾਲ ਨਾਲ ਪ੍ਰੇਮ ਦੇ ਫੁਰਨੇ ਉੱਠਣੇ ਬੰਦ ਹੋ ਜਾਣਾ, ਉਹਨਾਂ ਦਾ ਰੱਬ ਨੂੰ ਮਿਲਣਾ ਬੜਾ ਮੁਸ਼ਕਲ ਹੈ। ਸਤਿਗੁਰਾਂ ਦਾ ਇੱਕ ਬਚਨ ਹੈ ਜੀ ਬਾਰਾਂ ਮਾਹ ਦਾ, ਵੈਸਾਖ ਧੀਰਨ ਕਿਉ ਵਾਢੀਆ। ਵੈਸਾਖ ਦੇ ਮਹੀਨੇ ਵਿੱਚ ਕਿਵੇਂ ਧੀਰ ਜਾਵੇ? ਉੱਥੇ ਨਹੀਂ ਕਿਹਾ ਪਰਮਾਤਮਾ ਤੋਂ ਵਿਛੋੜਾ, ਪਰਮਾਤਮਾ ਦਾ ਵਿਛੋੜਾ ਹੈ, ਪਰ ਮੈਂ ਬੇਨਤੀ ਕੀਤੀ ਕਿਸੇ ਵੀ ਅੰਦਰ ਦੇ ਨੁਕਰੇ ਪਿਆ ਹੋਇਆ ਪ੍ਰੇਮ ਦਾ ਇੱਕ ਫੁਰਨਾ ਉਸ ਨੂੰ ਮਿਲਾਪ 'ਚ ਬਣਾ ਸਕਦਾ ਹੈ, ਤੇ ਜਿਹਦੇ ਅੰਦਰ ਫੁਰਨੇ ਉੱਠਣੇ ਬੰਦ ਹੋ ਜਾਣ ਉਹਦਾ ਕੀ ਬਣੇਗਾ? ਉੱਥੇ ਸਤਿਗੁਰਾਂ ਨੇ ਪ੍ਰੇਮ ਵਿਛੋ ਕਿਹਾ, ਪ੍ਰਭੂ ਵਿਛੋ ਨਹੀਂ। ਮਹਾਰਾਜ ਕਹਿੰਦੇ ਨੇ ਕਿ ਵੈਸਾਖ ਧੀਰਨ ਕਿਉ ਵਾਢੀਆ। ਮਹਾਰਾਜ ਕਹਿੰਦੇ ਜਿੰਨਾ ਪ੍ਰੇਮ ਵਿਛੋ ਜੀ, ਪ੍ਰੇਮ ਦਾ ਵਿਛੋੜਾ ਪੈ ਗਿਆ, ਫੁਰਨਾ ਹੀ ਨਹੀਂ ਉੱਠਦਾ, ਅੰਦਰੋਂ ਸੁੱਕ ਗਿਆ, ਬਿਲਕੁਲ ਰੁੱਖਾ ਹੋ ਗਿਆ। ਇਹ ਵੀ ਜੇ ਪ੍ਰੇਮ ਦਾ ਫੁਰਨਾ ਉੱਠਾ ਹੋਵੇ ਤੇ ਵਿਛੋੜਾ ਮਹਿਸੂਸ ਹੁੰਦਾ ਹੈ। ਇੱਕ ਹੋਰ ਬੇਨਤੀ, ਸਤਿਗੁਰਾਂ ਦੇ ਬਚਨ, ਕਿਉਂਕਿ ਇਹ ਤਾਂ ਖਜ਼ਾਨਾ ਹੈ ਗੁਰਮੁਖੋ। ਪਰਸੋਂ ਆਪਾਂ ਸਹਿਜ ਪਾਠਾਂ ਦੇ ਭੋਗ ਵੀ ਪਾਣੇ ਨੇ, ਤੇ ਇਸ ਇਹਨਾਂ ਸਮਾਗਮਾਂ ਦਾ ਸੱਚੀ ਦੱਸਾਂ, ਕੋਈ ਸਾਰੇ ਬੈਠੇ ਸਾਡੇ ਵੀਰ, ਜਦੋਂ ਤੋਂ ਆਪਾਂ ਸ਼ੁਰੂ ਕੀਤੇ ਨੇ, ਸਿਰਫ ਇੱਕੋ ਮਕਸਦ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪਰਉਪਕਾਰਾਂ ਨੂੰ ਯਾਦ ਕਰਕੇ ਆਪਾਂ ਕੁਝ ਘੜੀਆਂ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ ਬੈਠ ਸਕੀਏ। ਤੇ ਸੰਗਤ ਨੇ ਬਹੁਤ ਰਿਸਪੌਂਸ ਦਿੱਤਾ, ਬੜਾ ਦਿੱਤਾ। ਬਸ ਇੱਕ ਹੋਰ ਜਿਹੜਾ ਮੈਂ ਹਰ ਥਾਂ ਕਹਿ ਰਿਹਾ, ਇੱਕ ਮੈਨੂੰ ਆਪ ਸੰਗਤ ਤੇ ਬੜੀ ਆਸ ਹੈ, ਮੈਂ ਵਿੱਚ ਵਿੱਚ ਰੋਜ਼ ਬੇਨਤੀ ਕਰੀ ਜਾਣਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸਗੰਜ ਸੰਸਥਾਨ ਤੇ ਰੌਣਕਾਂ ਬਹੁਤ ਹੋਣੀਆਂ ਚਾਹੀਦੀਆਂ। ਐਤਕੀ ਚਾਵਲਾ ਸਾਹਿਬ ਤਕਰੀਬਨ ਬਹੁਤ ਲੰਮਾ ਸਮਾਂ, ਜੋ ਚੰਗਾ ਕੰਮ ਹੁੰਦਾ ਹੈ ਉਹਨੂੰ ਸ਼ਾਬਾਸ਼ ਦਈਏ, ਲੰਮਾ ਸਮਾਂ ਅੰਮ੍ਰਿਤ ਵੇਲੇ ਦੀਆਂ ਪ੍ਰਭਾਤ ਫੇਰੀਆਂ, ਘਰ ਘਰ ਵਿੱਚ ਆਵਾਜ਼ ਦੇਣੀ। ਸੰਗਤ ਜੀ, ਜਿਸ ਤਰ੍ਹਾਂ ਇੱਥੇ ਇਕੱਠੇ ਹੁੰਦੇ ਹੋ ਨਾ, ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਸਥਾਨ ਤੇ ਜ਼ਰੂਰ ਆਪਾਂ ਜਾਣਾ ਕਰਨਾ। ਮੈਂ ਬੇਨਤੀ ਕਰਾਂ, ਦੇਖੋ ਇਹ ਵੀ ਦਰਦ ਵਾਹਿਗੁਰੂ ਪਾਏ ਤਾਂ ਤਾਕ ਹੈ, ਆਪਣੇ ਆਪ ਨਹੀਂ। ਸਤਿਗੁਰਾਂ ਦਾ ਇੱਕ ਬਚਨ ਹੈ, ਸੋ ਕਤ ਜਾਣੈ ਪੀਰ ਪਰਾਹੀ। ਕੀ ਦਰਦ ਆਪਣੇ ਆਪ ਥੋੜਾ ਮਹਿਸੂਸ ਹੁੰਦਾ? ਦਰਦ ਵੀ ਮਹਿਸੂਸ ਕਰਨ ਵਾਸਤੇ ਰੱਬ ਦਰਦ ਪਾਏ ਤਾਂ ਤਾਂ ਹੈ ਨਾ। ਮਹਾਰਾਜ ਕਹਿੰਦੇ ਸੋ ਕਤ ਜਾਣੈ ਪੀਰ ਪਰਾਈ, ਜਾ ਕੈ ਅੰਤਰ ਦਰਦ ਨਾ ਪਾਈ। ਜਿਸ ਦੇ ਅੰਦਰ ਉਹ ਦਰਦ ਹੀ ਨਹੀਂ ਪੈਦਾ ਹੋਇਆ, ਸੰਗਤ ਜੀ, ਉਹ ਉਸ ਨੂੰ ਕਿਵੇਂ ਮਹਿਸੂਸ ਕਰ ਸਕਦਾ ਹੈ? ਕਈ ਵਾਰੀ ਜਦੋਂ ਇਸ ਅਵਸਥਾ ਦੀ ਗੱਲ ਚੱਲਦੀ ਹੈ ਜੀ, ਅਸੀਂ ਤਾਂ ਸਿਰਫ ਗੱਲ ਕਰ ਸਕਦੇ ਹਾਂ ਜੀ ਕਥਾਵਾਚਕਾਂ, ਪਰ ਅੱਜ ਵੀ ਜਿਹੜਾ ਭਾਈ ਸਾਹਿਬ ਨੇ ਸ਼ਬਦ ਪੜ੍ਹਿਆ ਮੈਂ ਤਾਂ ਅਰਥ ਕਰ ਜਾਂਗਾ, ਪਰ ਗੁਰਮੁਖੇ ਬ੍ਰਹਮ ਗਿਆਨੀ ਦੀ ਅਵਸਥਾ ਹੈ। ਜਿਹੜਾ ਆਪਾਂ ਸ਼ਬਦ ਹੁਣ ਸੁਣਿਆ ਅਖੀਰ ਤੇ, ਇਹ ਸਾਡੀ ਨਹੀਂ, ਪਰ ਸੋਚਣਾ ਮਨਾ, ਚਲੋ ਜੇ ਪ੍ਰਮਾਤਮਾ ਨੇ ਬੋਲਣ ਦੀ ਸੇਵਾ ਲਾਈ ਹੈ, ਬੋਲਦਿਆਂ ਬੋਲਦਿਆਂ ਸਿਫਤ ਕਰਦਿਆਂ ਕਰਦਿਆਂ ਅੰਦਰ ਮਹਿਸੂਸ ਹੋਣ ਲੱਗ ਪਵੇ। ਮੈਂ ਇੱਕ ਉਦਾਹਰਨ ਆਪ ਜੀ ਨੂੰ ਦੇਣਾ। ਸੰਤ ਬਾਬਾ ਅਤਰ ਸਿੰਘ ਜੀ ਜਦੋਂ ਅਕਾਲ ਚਲਾਣਾ ਕਰ ਗਏ, ਉਹਨਾਂ ਦੇ ਭੋਗ ਵੇਲੇ ਕੁਝ ਉਹਨਾਂ ਦੇ ਸਬੰਧ ਵਿੱਚ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਮਾਣੀ, ਉਹਨਾਂ ਨੇ ਕੁਝ ਨਾ ਕੁਝ ਲੇਖ ਲਿਖੇ। ਉਹ ਸਾਰੇ ਦੇ ਸਾਰੇ ਲੇਖ ਜਿਹੜੇ ਨੇ ਉਹ ਬਲਵੰਤ ਸਿੰਘ ਕੋਠਾ ਗੁਰੂ ਸਨ, ਬਹੁਤ ਵੱਡੇ ਵਿਦਵਾਨ। ਆਪ ਜੀ ਨੇ ਬੜੀ ਵਾਰੀ ਨਾਂ ਸੁਣਿਆ ਹੋਣਾ, ਬਹੁਤ ਬਹੁਤ ਸਿਆਣੇ ਸੁਘੜ ਵਿਦਵਾਨ ਸਨ ਜੀ। ਉਹਨਾਂ ਨੇ ਉਹਨੂੰ ਐਡਿਟ ਕੀਤਾ ਤੇ ਉਹ ਸਾਰੇ ਲੇਖ ਪੜਨ ਵਾਲੇ ਨੇ। ਇਵਨ ਕਿ ਭਾਈ ਕਾਹਨ ਸਿੰਘ ਨਾਭਾ ਹੋਣਾ ਨੇ ਵੀ ਉੱਥੇ ਬਾਬਾ ਜੀ ਬਾਰੇ ਲਿਖਿਆ ਹੈ, ਤੇ ਉਹਨਾਂ ਤੇ ਦੋ ਰਚਨਾ, ਦੋ ਸਤਰਾਂ ਕਵਿਤਾ ਦੀਆਂ ਵੀ ਲਿਖ ਦਿੱਤੀਆਂ ਨੇ। ਉਹਦੇ ਵਿੱਚ ਉਹ ਲਿਖਦੇ ਨੇ ਕਿ ਬਾਬਾ ਅਤਰ ਸਿੰਘ ਜੀ ਬਾਰੇ ਕਿ ਅਸਲ ਚ ਉਹਨਾਂ ਮੰਦ ਵਾਸ਼ਨਾ ਤਿਆਗ ਦਿੱਤੀ ਹੈ, ਅੰਦਰ ਪਰਮੇਸ਼ਵਰ ਦੇ ਨਾਮ ਦੀ ਸੁਗੰਧੀ ਹੈ, ਤਾਂ ਉਹਨਾਂ ਨੂੰ ਅਤਰ ਸਿੰਘ ਕਹਿੰਦੇ। ਪਰ ਉੱਥੇ ਇੱਕ ਲੇਖ ਮੈਂ ਪੜ੍ਹਿਆ, ਉਹ ਹੈ ਪ੍ਰਿੰਸੀਪਲ ਗੰਗਾ ਸਿੰਘ ਉਹਨਾਂ ਦਾ, ਕਿਉਂਕਿ ਆਪਾਂ ਸੁਣਨਾ ਤੇ ਜਿਹੜਾ ਖੁਦ ਲਿਖੇ, ਮੈਂ ਥੋੜਾ ਜਿਹਾ ਆਪ ਜੀ ਦਾ ਟਾਈਮ ਲਿਆ ਹੈ ਮਹਿਸੂਸ ਕਰਨ ਲਈ। ਪ੍ਰਿੰਸੀਪਲ ਗੰਗਾ ਸਿੰਘ ਹੁਣੀ ਕਹਿੰਦੇ ਆ, ਲਿਖਦੇ ਆ, ਕਹਿੰਦੇ ਨੇ ਅਸੀਂ ਸ਼ਿਮਲੇ ਗਏ ਸਾਂ ਤੇ ਬਾਬਾ ਜੀ ਕੀਰਤਨ ਕਰਦੇ ਸਨ, ਅਸੀਂ ਕਥਾ ਕਰਦੇ ਸਾਂ। ਕਹਿੰਦੇ ਨੇ ਇੱਕ ਦਿਨ ਕੀਰਤਨ ਕਰਨ ਤੋਂ ਬਾਅਦ ਉਹ ਸਤਿਗੁਰਾਂ ਦੀ ਤਾਬਿਆ ਬੈਠ ਗਏ, ਅਸਾਂ ਕਥਾ ਕੀਤੀ ਤੇ ਕਥਾ ਦੇ ਵਿੱਚ ਜਿਹੜਾ ਸ਼ਬਦ ਆਇਆ ਉਹ ਅਨਹਦ ਸ਼ਬਦ ਪ੍ਰਕਾਸ਼, ਅਨਹਦ ਨਾਦ, ਰੁਣ ਚੁਣਕਾਰ। ਪ੍ਰਿੰਸੀਪਲ ਸਾਹਿਬ ਕਹਿੰਦੇ ਨੇ ਮੈਂ ਅੱਜ ਤੁਹਾਨੂੰ ਆਪਣੀ ਜ਼ਿੰਦਗੀ ਦੀ ਉਹ ਹਕੀਕਤ ਦੱਸਣ ਲੱਗਾ, ਤੇ ਕਹਿੰਦੇ ਅੱਜ ਮੈਂ ਲਿਖਣ ਲੱਗਾ ਵਾਂ, ਨਹੀਂ ਤੇ ਮੈਂ ਪੜ੍ਹਦੇ ਬਹੁਤ ਪਾ ਸਕਦਾ। ਕਹਿੰਦੇ ਮੈਂ ਇੱਕ ਘੰਟੇ ਤੋਂ ਵੱਧ ਸਮਾਂ ਬੋਲਿਆ, ਉਹ ਨੇਤਰ ਬੰਦ ਕਰਕੇ ਸੁਣੀ ਗਏ। ਤੇ ਦੂਜੇ ਦਿਨ ਉਹਨਾਂ ਨੇ ਇਹ ਕਿਹਾ ਸੀ ਵੀ ਚਾਹੇ ਬੁਲਾਰੇ ਨੇ ਚਾਹੇ ਕੀਰਤਨੀਏ ਨੇ, ਬਾਬਾ ਜੀ ਖੁਦ ਕਹਿਣ ਲੱਗੇ ਕੱਲ ਦਾ ਦਿਨ ਆਪਾਂ ਸਾਰਿਆਂ ਨੇ ਹੱਥੀਂ ਸੇਵਾ ਕਰਨੀ। ਕਹਿੰਦੇ ਅਸੀਂ ਵੀ ਚਲੇ ਗਏ, ਅਸੀਂ ਲੰਗਰ ਦੀ ਸੇਵਾ ਜਦੋਂ ਪ੍ਰੋਫੈਸਰ ਸਾਹਿਬ ਕਹਿੰਦੇ ਨੇ ਗੰਗਾ ਸਿੰਘ ਮੈਂ ਪਹੁੰਚਿਆ ਤੇ ਮੈਨੂੰ ਆਵਾਜ਼ ਮਾਰ ਕੇ ਸੇਵਾ ਕਰ ਰਹੇ ਸਨ, ਕਹਿੰਦੇ ਨੇ ਆ ਜਾਓ ਤੁਸੀਂ ਮੇਰੇ ਕੋਲ ਹੀ ਆ ਜਾਓ। ਕਹਿੰਦੇ ਅਸੀਂ ਕੋਲ ਬੈਠ ਗਏ। ਉਹਨਾਂ ਨੇ ਕਿਹਾ ਕੱਲ ਤੁਸੀਂ ਬਹੁਤ ਸੋਹਣਾ ਬੋਲੇ, ਅੰਦਰ ਟਿਕ ਗਿਆ, ਇੰਨਾ ਸੋਹਣਾ ਤੁਸੀਂ ਬੋਲੇ ਅਨਹਦ ਸ਼ਬਦ ਤੇ, ਜੋਤ ਪ੍ਰਕਾਸ਼ ਤੇ, ਰੁਣ ਝੁੰਝਣ ਤੇ। ਕਹਿੰਦੇ ਨੇ ਇੱਕ ਗੱਲ ਸੱਚੀ ਦੱਸਿਓ, ਇਹ ਕਦੀ ਅੰਦਰੋਂ ਮਹਿਸੂਸ ਹੋਇਆ ਹੈ?
ਗੰਗਾ ਸਿੰਘ ਹੁਣੀ ਗੱਲ ਕਹਿੰਦੇ ਆ, ਮੈਂ ਸਰੋਤ ਤੋਂ ਬਿਨਾਂ ਗੱਲ ਨਹੀਂ ਕਰ ਰਿਹਾ, ਨਾ ਸੁਣੀ ਸੁਣਾਈ। ਸੱਚੀ ਦੱਸਿਓ ਕਦੀ ਮਹਿਸੂਸ ਹੋਇਆ ਹੈ? ਕਹਿੰਦੇ ਉਸ ਵਕਤ ਪਹਿਲਾਂ ਮੇਰੇ ਮਨ 'ਚ ਆਇਆ ਮੈਂ ਗੱਲਾਂ ਨਾਲ ਗੇੜਾ ਦੇ ਦਿਆਂ, ਮੈਂ ਗਿਆਨੀ ਹਾਂ। ਕਹਿੰਦੇ ਮੇਰੇ ਮਨ ਨੇ ਕਿਹਾ, ਮਨਾ ਜੇ ਅੱਜ ਵੀ ਗਿਆਨ ਦੀ ਗੱਲ ਕਰਕੇ ਤੂੰ ਸ਼ਬਦਾਂ ਦੀ ਹੇਰਾਫੇਰੀ ਨਾਲ ਕਹਿ ਗਿਓ। ਕਹਿਣ ਲੱਗੇ ਮੈਂ ਸੱਚੀ ਮੁੱਚੀ ਕਹਿ ਦਿੱਤਾ, ਮੈਂ ਕਥਾ ਕਰ ਲੈਣਾ, ਮੈਂ ਪੜ੍ਹਿਆ ਜ਼ਰੂਰ ਖਾਂ, ਮੈਨੂੰ ਇਸ ਸੰਬੰਧੀ ਬੌਧਿਕ ਗਿਆਨ ਜ਼ਰੂਰ ਹੈ, ਪਰ ਸੱਚ ਇਹ ਮੈਂ ਕਦੀ ਮਹਿਸੂਸ ਨਹੀਂ ਕੀਤਾ। ਆਨੰਦ ਆਉਂਦਾ ਜਦੋਂ ਗੱਲ ਕਰਦਾ, ਮਹਿਸੂਸ ਨਹੀਂ ਕੀਤਾ। ਕਹਿੰਦੇ ਮੈਂ ਬਾਬਾ ਅਤਰ ਸਿੰਘ ਜੀ ਨੂੰ ਹੱਥ ਜੋੜ ਕੇ ਕਿਹਾ, ਜੀ ਤੁਸੀਂ ਦੱਸੋ ਖਾਂ। ਉੱਥੇ ਪ੍ਰਿੰਸੀਪਲ ਗੰਗਾ ਸਿੰਘ ਕਹਿੰਦੇ ਨੇ ਉਹ ਛਿੰਨ ਮੇਰੀ ਜ਼ਿੰਦਗੀ ਵਿੱਚ ਰਸ ਪੈਦਾ ਕਰਨ ਵਾਲਾ ਸੀ। ਮੈਂ ਪੁੱਛਿਆ ਤੁਸੀਂ ਦੱਸੋ। ਕਹਿਣ ਲੱਗੇ ਉਹਨਾਂ ਦੇ ਨੇਤਰ ਖੁਮਾਰੀ 'ਚ ਰਹਿੰਦੇ ਸਨ, ਨੇਤਰ ਬੰਦ ਹੋ ਗਏ। ਮੈਂ ਉਹਨਾਂ ਦੇ ਚਿਹਰੇ ਵੱਲ ਦੇਖਾਂ, ਚਿਹਰਾ ਦਗਦਾ ਕਰ ਰਿਹਾ ਸੀ। ਕਹਿੰਦੇ ਉਹਨਾਂ ਦੇ ਨੇਤਰਾਂ ਵਿੱਚੋਂ ਅਥਰੂ ਨਿਕਲੇ, ਦਾੜੇ ਉੱਤੇ ਡਿੱਗ ਕੇ ਲਮਕਣ ਲੱਗੇ। ਅੱਖਾਂ ਖੋਲ ਕੇ ਮੇਰੀ ਬਾਂਹ ਪਕੜ ਕੇ ਕਹਿੰਦੇ ਨੇ, ਗਿਆਨੀ ਜੀ ਇਹਨੂੰ ਸਿਰਫ ਮਾਣਿਆ ਜਾ ਸਕਦਾ, ਬਖਿਆਣਿਆ ਨਹੀਂ ਜਾ ਸਕਦਾ। ਇਹ ਸਿਰਫ ਆ ਜਿਹੜਾ ਦਰਦ ਹੈ ਮਿੱਤਰ ਪਿਆਰੇ ਨੂੰ, ਇਹ ਤਾਂ ਗੁਰੂ ਗੋਬਿੰਦ ਸਿੰਘ ਮਹਿਸੂਸ ਕਰ ਦੇਵੇ ਨਾ। ਪਰ ਮੇਰੀ ਬੇਨਤੀ ਹੈ, ਬੜੀ ਚੰਗੀ ਗੱਲ, ਇਹ ਸਮਾਗਮ ਇਸ ਕਰਕੇ ਨੇ ਕਿ ਸਤਿਗੁਰੂ ਜੀ ਇਹ ਨਹੀਂ ਕਿ ਸਾਡੀ ਸੰਗਤ 'ਚ ਮਹਿਸੂਸ ਕਰਨ ਵਾਲੇ ਨਹੀਂ ਬੈਠੇ। ਅਸੀਂ ਸਿਰਫ ਬੋਲ ਰਹੇ ਹਾਂ ਮਾਈਕ ਤੇ, ਸਾਡੇ ਤੋਂ ਪਤਾ ਨਹੀਂ ਕਿੰਨੇ ਕਿੰਨੇ ਉੱਚੇ ਕਮਾਈਆਂ ਵਾਲੇ ਸਿੱਖ ਵਿੱਚ ਬੈਠੇ ਨੇ। ਜੇ ਬੰਦਗੀ ਵਾਲੇ ਵਿੱਚ ਨਾ ਬੈਠੇ ਹੋਣ ਤੇ ਸੰਗਤ ਦੀ ਇਕਾਗਰਤਾ ਨਹੀਂ ਬਣ ਸਕਦੀ, ਕਿਉਂਕਿ ਉਹਨਾਂ ਦਾ ਔਰਾ ਬਿਲਕੁਲ ਸਭ ਨੂੰ ਤਬਦੀਲ ਕਰ ਦਿੰਦਾ ਹੈ। ਮਹਾਰਾਜ ਕਹਿੰਦੇ ਨੇ ਦਰਦ ਮਹਿਸੂਸ ਕਰਨਾ ਇਹ ਵੀ ਉਸ ਵਾਹਿਗੁਰੂ ਦੀ ਕਿਰਪਾ। ਹਾਂ, ਬਾਬਾ ਸਤਿਗੁਰੂ ਨਾਨਕ ਸਾਹਿਬ ਨੇ ਕੀਤਾ। ਤੇ ਉਹਨਾਂ ਨੇ ਇੱਕ ਸ਼ਬਦ, ਕਿਉਂਕਿ ਭਾਈ ਸਾਹਿਬ ਜੋ ਬੋਲੇ ਮੈਂ ਉੱਥੇ ਹੀ ਚੱਲ ਪਿਆ, ਉਹ ਮਹਿਸੂਸ ਕੀਤਾ। ਤੇ ਉਸ ਵਕਤ ਪਰਿਵਾਰ ਨੂੰ ਇੱਕ ਚਿੰਤਾ ਜੀ ਲੱਗ ਗਈ। ਤਕਰੀਬਨ ਤਿੰਨ ਚਾਰ ਮਹੀਨੇ, ਚਾਰ ਕੁ ਮਹੀਨੇ ਅਵਸਥਾ ਰਹੀ ਜੀ, ਨਹੀਂ ਬੋਲਣਾ ਕਿਸੇ ਨਾਲ, ਬਸਤਰ ਲੈ ਕੇ ਪਏ ਰਹਿਣਾ, ਖਾਣਾ ਬਹੁਤ ਘੱਟ, ਹੱਸਣਾ ਬਿਲਕੁਲ ਨਹੀਂ, ਨੇਤਰਾਂ ਵਿੱਚੋਂ ਨੀਰ ਤੇ ਅੱਖਾਂ ਭਿੱਜੀਆਂ, ਨੇਤਰ ਹਜ਼ੂਰ ਦੇ ਭਿੱਜੇ ਰਹਿਣੇ। ਸਾਡਾ ਜਨਮ ਸਾਖੀ ਸਾਹਿਤ ਨਹੀਂ ਕੇਵਲ ਕਹਿੰਦਾ, ਗੁਰਬਾਣੀ ਇਸ ਗੱਲ ਦੀ ਪ੍ਰੋੜਤਾ ਕਰਦੀ ਹੈ। ਪਰਿਵਾਰ ਨੂੰ ਇੱਕੋ ਸੀ ਚਿੰਤਾ ਕਿ ਕਿਤੇ ਕੋਈ ਅੰਦਰ ਰੋਗ ਤਾਂ ਨਹੀਂ, ਕਿਤੇ ਕੋਈ ਅੰਦਰ ਬਿਮਾਰੀ ਤਾਂ ਨਹੀਂ। ਉਸ ਵਕਤ ਉਸੇ ਹੀ ਪਿੰਡ ਦਾ ਵੈਦ ਜਿਹੜਾ ਹਰ ਬੰਦੇ ਦਾ ਇਲਾਜ ਕਰਦਾ ਸੀ, ਹਰਦਾਸ, ਜਦੋਂ ਉਹਨੂੰ ਬੁਲਾ ਕੇ ਲਿਆਂਦਾ, ਮਹਿਸੂਸ ਕਰਨਾ ਕੀ ਹੈ। ਉਹ ਵਿਚਾਰਾ ਆਪਣਾ ਸਾਜ਼ੋ ਸਮਾਨ ਦਵਾਈ ਲੈ ਕੇ ਆਇਆ, ਜੜੀਆਂ ਬੂਟੀਆਂ ਜੋ ਬਣਾਉਂਦਾ ਸੀ। ਉਹਨੇ ਹਜ਼ੂਰ ਦੇ ਲੰਮਿਆਂ ਪਿਆ ਹੋਇਆਂ ਸਿਰਫ ਨਬਜ ਤੇ ਹੱਥ ਰੱਖਿਆ ਤੇ ਸਤਿਗੁਰਾਂ ਨੇ ਕਿਹਾ, ਵੈਦ ਜੀ ਜੋ ਅੰਦਰ ਮਹਿਸੂਸ ਹੋਇਆ ਨਬਜਾਂ ਪਕੜ ਕੇ ਨਹੀਂ ਪਤਾ ਲੱਗਣਾ।
ਯਾਦ ਰੱਖਿਓ, ਮਹਿਸੂਸ ਕਰਨਾ। ਸਤਿਗੁਰਾਂ ਨੇ ਬਚਨ ਕੀਤਾ, ਵੈਦ ਬੁਲਾਇਆ ਵੈਦਗੀ। ਵੈਦਗੀ ਦਾ ਅਰਥ ਹੈ ਦਵਾਈ ਕਰਨ ਵਾਸਤੇ ਇੱਕ ਡਾਕਟਰ, ਇੱਕ ਡਾਕਟਰੀ। ਵੈਦ ਬੁਲਾਇਆ ਵੈਦਗੀ, ਪਕੜ ਟੰਡੋਲੇ ਬਾਂਹ। ਉਹ ਹਰ ਰੋਗ ਦਾ, ਹਰ ਮਰਜ਼ ਦਾ ਜਾਣੂ ਹੈ, ਪਰ ਜਿਹੜਾ ਅੰਦਰ ਮਹਿਸੂਸ ਹੁੰਦਾ ਪਿਆ ਉਹਨੂੰ ਵੈਦ ਨੂੰ ਨਹੀਂ ਕੋਈ ਪਤਾ। ਵੈਦ ਬੁਲਾਇਆ ਵੈਦਗੀ, ਪਕੜ ਟੰਡੋਲੇ ਬਾਹਾਂ, ਭੋਲਾ ਵੈਦ ਨਾ ਜਾਣੀ ਕਰਕ ਕਲੇਜੇ ਮਾਹੇ। ਇਹਦਾ ਮਤਲਬ ਕਿ ਜਿਹੜੀ ਬਿਰਹਾ ਦੀ ਪੀੜਾ ਹੈ, ਦੁਨੀਆ ਦੀ ਕੋਈ ਮਸ਼ੀਨ, ਐਮ ਆਰ I ਕਰਾ ਲਓ, ਜੋ ਮਰਜ਼ੀ ਵਿਗਿਆਨ ਤਰੱਕੀ ਕਰ ਜਾਏ, ਜਿਹੜੀ ਅੰਦਰ ਬਿਰਹਾ ਦੀ ਚੀਸ ਉੱਠਦੀ ਹੈ ਨਾ, ਉਹ ਨਾ ਕਿਸੇ ਸਕਰੀਨ ਤੇ ਆਉਣੀ ਹੈ ਤੇ ਨਾ ਕਿਸੇ ਡਾਕਟਰ ਨੂੰ ਪਤਾ ਲੱਗਣੀ ਹੈ। ਮਹਾਰਾਜ ਜੀ ਨੇ ਕਿਹਾ, ਵੈਦ ਬੁਲਾਇਆ ਵੈਦਗੀ, ਪਕੜ ਢੰਡੋਲੇ ਬਾਹਾਂ, ਭੋਲਾ ਵੈਦ ਨਾ ਜਾਣੀ ਕਰਕ ਕਲੇਜੇ ਮਾਹੇ। ਤੇ ਮੈਂ ਇੱਕ ਵਾਰ ਅਰਜ਼ ਕੀਤੀ, ਸਾਡੇ ਅਤੀ ਸਰਜਾ ਸਤਿਕਾਰਯੋਗ ਗੁਰਪੁਰ ਵਾਸੀ ਕੀਰਤਨੀਏ ਭਾਈ ਧਰਮ ਸਿੰਘ ਜੀ ਜ਼ਖਮੀ, ਬਹੁਤ ਸਿਆਣੇ ਕੀਰਤਨੀਏ ਸਨ ਜੀ। ਮੈਨੂੰ ਮੈਨੂੰ ਪਤਾ ਸਾਡੇ ਪਿੰਡ ਹੁੰਦੇ ਸਨ, ਅਸੀਂ ਮੈਂ ਤੀਜੀ ਚੌਥੀ ਪੜ੍ਹਦਾ ਸਾਂ, ਪਰ ਅੱਜ ਤੱਕ ਸਾਨੂੰ ਸ਼ਬਦ ਦੀ ਕੋਈ ਸਮਝ ਨਹੀਂ ਸੀ ਜੀ, ਪਰ ਉਹਨਾਂ ਦੇ ਬੋਲ ਅੱਜ ਵੀ ਕੰਨਾਂ 'ਚ ਗੂੰਜਦੇ ਆ। ਉਹ ਜਦੋਂ ਇਸ ਸ਼ਲੋਕ ਦੀ ਵਿਆਖਿਆ ਕਰਦੇ ਸਨ, ਕਿਉਂਕਿ ਪਰਸ਼ੀਅਨ ਦੇ ਬਹੁਤ ਵਿਦਵਾਨ ਸਨ ਭਾਈ ਸਾਹਿਬ, ਉਹ ਇਸ ਦੀ ਵਿਆਖਿਆ ਇੱਕ ਦਿਨ ਕਰਦਿਆਂ ਉਹਨਾਂ ਨੇ ਬੋਲ ਕਹੇ, ਮੈਂ ਬਾਅਦ ਵਿੱਚ ਨੋਟ ਵੀ ਕੀਤੇ ਜਦੋਂ ਕਥਾ ਕਰਨ ਲੱਗਾ। ਉਹਨਾਂ ਨੇ ਕਿਹਾ, ਵੈਦ ਨੇ ਜਬ ਨਬਜ਼ ਦੇਖੀ तो आपने फौरन कहा, महसूस करना, वैद बुलाया वैदगी, वैद ने जब नब्ज देखी तो आपने फौरन कहा, नब्ज को क्या देखते हो, नब्ज में रखा है क्या? ਤੂੰ ਜੋ ਕੁਝ ਮੇਰੇ ਅੰਦਰੋਂ ਲੱਭਣਾ ਚਾਹੁੰਦਾ, ਨਬਜ਼ ਚ ਨਹੀਂ, ਨਾੜਾਂ ਚ ਨਹੀਂ। वैद ने जब नब्ज देखी तो आपने फौरन कहा, नब्ज को क्या देखते हो, नब्ज में रखा है क्या? जिस मर्ज की जुस्तजू में, जुस्तजू ਦਾ ਅਰਥ ਹੁੰਦਾ ਖੋਜਣਾ, ਲੱਭਣਾ। जिस मर्ज की जुस्तजू में नब्ज पे रखते हो हाथ, मुझे दर्द इश्क है और इश्क है मौला के साथ। ਮੇਰੀ ਜਿਹੜੀ ਪੀੜਾ ਹੈ ਨਾ, ਉਹ ਇਸ਼ਕ ਦੀ ਕਰਕ ਕਲੇਜੇ ਮਾਹੇ। ਮੈਂ ਆਪ ਨੂੰ ਬੇਨਤੀ ਕਰਾਂ, ਸਤਿਗੁਰੂ ਗੁਰੂ ਸਾਹਿਬ ਕਿਰਪਾ ਕਰਨ। ਹੁਣ ਭਾਈ ਸਾਹਿਬ ਜਿਹੜਾ ਸ਼ਬਦ ਪੜ੍ਹ ਕੇ ਗਏ ਆ ਜੀ, ਕਿਉਂਕਿ ਮੈਂ ਚਾਹਨਾ ਇਹਨਾਂ ਚਾਰ ਦੀਵਾਨਾਂ 'ਚ ਮੈਂ ਕੁਝ ਸ਼ਬਦ ਕੰਠ ਕਰ ਲਵਾਂ। ਮਹਾਰਾਜ ਜੀ ਦਾ ਇਹ ਸ਼ਬਦ ਰਾਗ ਸੋਰਠ ਦਾ ਹੈ। ਅੱਜ ਮੈਂ ਸੋਚ ਵੀ ਰਿਹਾ ਸਾਂ ਤੇ ਸਾਡੇ ਇੱਕ ਸੰਪਰਦਾਇ ਵਿਦਿਆਨ ਵਿਦਵਾਨ ਬਾਬਾ ਹਰੀ ਸਿੰਘ ਰੰਧਾਵਾ ਨੇ ਇਹਦੀ ਵਿਆਖਿਆ ਵੀ ਕੀਤੀ, ਕਿਉਂਕਿ ਜਿਸ ਬੰਦੇ ਨੇ ਖੋਜ ਕੀਤੀ ਉਹ ਨਾਂ ਲੈ ਦੇਣਾ ਚਾਹੀਦਾ। ਇਹ ਚੋਰੀ ਹੁੰਦੀ ਹੈ, ਖੋਜ ਕਿਸੇ ਦੀ ਹੋਵੇ ਤੇ ਕੱਟ ਐਂਡ ਪੇਸਟ ਨਹੀਂ ਕਰਨਾ ਚਾਹੀਦਾ। ਉਹ ਉਹਨਾਂ ਨੇ ਕਿਹਾ ਇਸ ਸ਼ਬਦ ਵਿੱਚ ਉੱਨੀ ਦੋਸ਼ਾਂ ਤੋਂ ਜਿਹੜਾ ਮੁਕਤ ਹੋ ਜਾਏ ਉਹ ਬ੍ਰਹਮ ਗਿਆਨੀ ਹੈ। ਇਹਦੇ ਵਿੱਚ ਸਭ ਤੋਂ ਪਹਿਲਾ ਬਚਨ ਇਹ ਸੋਰਠ ਰਾਗ ਦਾ ਸਤਿਗੁਰਾਂ ਦਾ ਬਚਨ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਚ ਨਾ ਜੀ, ਆਪ ਜੀ ਦੇਖੋ, ਇੱਕ ਸ਼ਬਦ ਬਾਣੀ ਚ ਅਸੀਂ ਪੜ੍ਹਦੇ ਹਾਂ ਮਹਿ ਮੰਮਾ ਹਾਹੇ ਸਿਹਾਰੀ, ਇੱਕ ਪਾਠ ਕਰਨੇ ਆ ਮਾਹੇ ਕੰਨਾ ਲਾ ਕੇ ਹਾਹੇ ਸਿਹਾਰੀ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਚ ਮੈਂ ਸ਼ਬਦ ਵੀ ਆਵੇਗਾ, ਪਰ ਜ਼ਿਆਦਾਤਰ ਤੁਸੀਂ ਜਦੋਂ ਪਾਠ ਕਰੋਗੇ ਮੰਮੇ ਤੇ ਦੁਲਾਵਾਂ ਲੱਗੀਆਂ ਹੋਣਗੀਆਂ। ਮੈਂ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਚ ਜੀ ਬਿਹਾਰੀ ਬਹੁਤ ਸ਼ਬਦ ਮਿਲਣਗੇ, ਕਾਹਤ ਮਾਰੇ ਸ਼ਬਦ ਵਰਤਦੇ ਆ। ਹਜ਼ੂਰ ਨੇ ਇੱਥੇ ਬਚਨ ਕੀਤਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਜੋ ਨਰ ਜਿਹੜਾ ਮਨੁੱਖ ਦੁੱਖ ਵਿੱਚ ਦੁੱਖ ਨੂੰ ਦੁੱਖ ਮਹਿਸੂਸ ਨਾ ਕਰੇ। ਪਿਆਰਿਓ, ਮੈਂ ਇਹ ਉਦਣ ਅਨੰਦਪੁਰ ਸਾਹਿਬ ਵੀ ਕਿਹਾ, ਇਸ ਸ਼ਬਦ ਦੀ ਵਿਆਖਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕੀਤੀ, ਇਸ ਸ਼ਬਦ ਦੀ ਵਿਆਖਿਆ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ, ਇਸ ਸ਼ਬਦ ਦੀ ਵਿਆਖਿਆ ਮਾਤ ਗੁਜਰੀ ਜੀ ਨੇ ਕੀਤੀ। ਇਸ ਸ਼ਬਦ ਦੀ ਵਿਆਖਿਆ ਜੇ ਲੱਭਣੀ ਹੈ ਨਾ ਤੇ ਮਾਛੀਵਾੜੇ ਦੇ ਜੰਡ ਕੋਲੋਂ ਪੁੱਛੋ ਇਹ ਸ਼ਬਦ ਦੀ ਵਿਆਖਿਆ ਕੀ ਹੈ। ਹਾਲਾਂਕਿ ਬ੍ਰਹਮ ਗਿਆਨੀ ਲਈ ਸ਼ਬਦ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਦੁੱਖ ਆਵੇ ਪਰ ਦੁੱਖ ਨੂੰ ਦੁੱਖ ਦੇ ਰੂਪ ਚ ਨਾ ਮੰਨੇ ਜੀ। ਪਰ ਇੱਥੇ ਨਹੀਂ ਕਿਹਾ ਵੀ ਕਮਾਈ ਵਾਲੇ ਨੂੰ ਕਦੀ ਦੁੱਖ ਨਹੀਂ ਆ ਸਕਦਾ। ਮਹਾਰਾਜ ਕਹਿੰਦੇ ਦੁੱਖ ਆਵੇ ਦੁੱਖ ਨੂੰ ਦੁੱਖ ਨਾ ਮੰਨੇ, ਤੇ ਅਗਲਾ ਬਚਨ ਹੈ ਸੁੱਖ ਸਨੇਹ। ਸਨੇਹ ਦਾ ਅਰਥ ਹੈ ਪਿਆਰ। ਸੁੱਖ ਨਾਲ ਪਿਆਰ ਨਾ ਪਾਏ, ਪਕੜ ਨਾ ਰੱਖੇ, ਕਿਉਂਕਿ ਇਹ ਸੁੱਖ ਸਦਾ ਨਹੀਂ ਰਹਿਣਾ। ਦੁੱਖ ਵਿੱਚ ਦੁੱਖ ਨਾ ਮੰਨੇ, ਸੁੱਖ ਨੂੰ ਪਿਆਰ ਨਾ ਕਰੇ, ਤੇ ਅੰਦਰ ਦੀ ਬਿਰਤੀ ਇੰਨਾ ਕੁ ਨਿਰਲੇਪ ਹੋਵੇ, ਉਹਦੇ ਸਾਹਮਣੇ ਸੋਨਾ ਸੋਨਾ ਨਾ ਭਾਸੇ, ਉਹਦੀ ਬਿਰਤੀ ਵਿੱਚ ਸੋਨੇ ਤੇ ਮਿੱਟੀ ਦੀ ਇੱਕੋ ਜਿਹੀ ਵੈਲਿਊ ਹੋਵੇ। ਮੈਂ ਤਾਂ ਕਿਹਾ ਜੀ ਮੈਂ ਸਿਰਫ ਅੱਖਰੀ ਅਰਥ ਕਰਕੇ ਜਾਵਾਂਗਾ, ਪਰ ਇਸ ਸ਼ਬਦ ਦੀ ਗਹਿਰਾਈ 'ਚ ਹੁਣ ਫਿਰ ਬੇਨਤੀ ਕੀ ਦੁੱਖ ਆ ਨਹੀਂ ਸਕਦਾ। ਗੁਰੂ ਸਾਹਿਬ ਨੇ ਤੇ ਬਚਨ ਕੀਤਾ, ਕਹਿਣ ਲੱਗੇ ਜਿਹੜਾ ਸੁੱਖ ਤੇ ਦੁੱਖ ਹੈ ਇਹ ਰੱਬ ਦੇ ਦਰ ਤੋਂ ਹਰ ਜੀਵ ਨੂੰ ਜਨਮ ਵੇਲੇ ਸਰੋਪਾ ਮਿਲਦਾ ਹੈ। ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੈ ਜਾਏ ਮਨੁੱਖ। ਅੱਗੇ ਮਹਾਰਾਜ ਨੇ ਕਿਹਾ ਜਿੱਥੇ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਅਸੀਂ ਅਰਥ ਵੈਸੇ ਨੂੰ ਕਰਨੇ ਜਿੱਥੇ ਆਰਗੂਮੈਂਟ ਨਾ ਹੋਵੇ ਚੁੱਪ ਕਰ ਜਾਓ, ਚਲੋ ਹੋ ਸਕਦੇ ਨੇ। ਇੱਥੇ ਅਰਥ ਹੈ ਜਿੱਥੇ ਬੋਲਣ ਹਾਰੀਐ, ਜਿੱਥੇ ਪਰਮਾਤਮਾ ਦੇ ਸਾਹਮਣੇ ਸਾਡੀ ਕੋਈ ਪੇਸ਼ ਨਹੀਂ ਚੱਲਦੀ, ਉੱਥੇ ਚੁੱਪ ਕਰਕੇ ਰਜ਼ਾ ਨੂੰ ਮੰਨ ਲੈ, ਕਿਉਂਕਿ ਦੁੱਖ ਤੇ ਸੁੱਖ ਰੱਬ ਦੇ ਦਰ ਤੋਂ ਮਿਲੇ ਹੋਏ ਕੱਪੜੇ ਨੇ। ਇਹ ਸਭ ਨੂੰ ਪਾਣੇ ਪੈਣੇ ਨੇ ਜੀ, ਇਹ ਪੀਰ ਫਕੀਰ ਸਭ ਨੇ ਪਾਏ। ਦੁੱਖ ਨੂੰ ਦੁੱਖ ਨਾ ਮੰਨੇ, ਸੁੱਖ ਨਾਲ ਪਕੜ ਨਾ ਰੱਖੇ। ਥੋੜਾ ਜਿਹਾ ਆਪਾਂ ਦੇਖ ਲਾਂਗੇ ਜੀ, ਉਂਝ ਦੁੱਖ ਹੈ ਕੀ?
ਮੈਂ ਇੱਕ ਪਿਛਲੇ ਦਿਨ ਹੀ ਕਿਹਾ ਜੀ, ਭਾਰਤ ਦੇ ਸ਼ਾਸਤਰ ਤਿੰਨ ਤਾਪਾਂ ਦੀ ਗੱਲ ਕਰਦੇ ਆ। ਅਸੀਂ ਬਾਣੀ 'ਚ ਹੀ ਪੜ੍ਹਦੇ ਆ, ਤੀਨੇ ਤਾਪ ਨਿਵਾਰਨ ਕਾਰਾ। ਅਸੀਂ ਆਦ ਵਿਆਦ ਉਪਾਦ ਦੀ ਥਾਂ ਕੱਲਾ ਉਪਾਦ ਵੀ ਪੜ੍ਹ ਲੈਨੇ, ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ। ਅੱਜ ਵੀ ਸਤਿਗੁਰਾਂ ਦਾ ਹੁਕਮਨਾਮਾ ਤੁਸੀਂ ਪੜ੍ਹ ਕੇ ਆਏ ਹੋ ਜੀ। ਅੱਜ ਮਹਾਰਾਜ ਨੇ ਇੱਥੇ ਦੁੱਖ ਦੀ ਨਿਵਰਤੀ ਦਾ ਹੁਕਮਨਾਮਾ ਦਿੱਤਾ ਹੈ, ਐਸੋ ਗੁਣ ਮੇਰੋ ਪ੍ਰਭ ਜੀ ਕੀਨ। ਤੁਸੀਂ ਪੜ੍ਹ ਕੇ ਆਏ ਹੋਗੇ। ਪੰਚ ਦੋਖ ਅੰਗ ਰੋਗ ਇਹ ਤਨ ਤੇ ਸਗਲ ਦੂਰ ਕੀਨ। ਦੁੱਖ ਨੂੰ ਦੁੱਖ ਨਾ ਮੰਨੇ। ਪਰ ਮੇਰੀ ਇੱਕ ਬੇਨਤੀ, ਦੁੱਖ ਹੈ ਕੀ? ਦੁੱਖ ਅਸਲ 'ਚ ਬੰਦੇ ਦੀ ਮਾਨਸਿਕ ਹੀ ਅਵਸਥਾ ਹੈ। ਇਹਨੂੰ ਹੋਰ ਸੌਖਾ ਕਰਨ ਲਈ ਸਿਆਣੇ ਕਹਿੰਦੇ ਆ, ਜਿਹੜੀ ਘਟਨਾ, ਜਿਹੜੀ ਚੀਜ਼, ਜਿਹੜਾ ਬੰਦਾ ਮੇਰੇ ਮਨ ਦੇ ਪ੍ਰਤੀਕੂਲ ਹੋਵੇ, ਲਫ਼ਜ਼ ਸੁਣਿਓ, ਕੋਈ ਘਟਨਾ, ਕੋਈ ਬੰਦਾ ਜਿਹੜਾ ਮੇਰੇ ਮਨ ਦੇ ਪ੍ਰਤੀਕੂਲ ਉਲਟ ਹੈ, ਉਹ ਮੇਰੇ ਲਈ ਦੁਖਦਾਈ ਹੈ। ਤੇ ਜਿਹੜੀ ਘਟਨਾ, ਜਿਹੜਾ ਬੰਦਾ, ਜਿਹੜੀ ਚੀਜ਼ ਮੇਰੇ ਮਨ ਦੇ ਅਨੁਕੂਲ ਹੈ, ਉਹ ਮੇਰੇ ਵਾਸਤੇ ਸੁਖਦਾਈ ਹੈ। ਜੋ ਮਨ ਨੂੰ ਚੰਗਾ ਲੱਗੇ ਉਹ ਦੁੱਖ ਹੈ, ਜੋ ਮਨ ਨੂੰ ਨਹੀਂ ਚੰਗਾ ਲੱਗ ਰਿਹਾ ਆਪਾਂ ਉਹਨੂੰ ਕਹਿੰਦੇ ਆ ਇਹ ਜਿਹੜਾ ਮਨ ਨੂੰ ਚੰਗਾ ਲੱਗੇ ਸੁੱਖ, ਜਿਹੜਾ ਨਹੀਂ ਚੰਗਾ ਲੱਗ ਰਿਹਾ ਉਹ ਦੁੱਖ ਹੈ। ਉਂਝ ਸਤਿਗੁਰੂ ਗੁਰੂ ਨਾਨਕ ਸਾਹਿਬ ਜਦੋਂ ਦੁੱਖਾਂ ਦੀ ਗੱਲ ਕਰਦੇ ਆ, ਮੈਂ ਕਹਿੰਦਾ ਸਾਰੀ ਦੁਨੀਆ ਕਹਿੰਦੀ ਦੁੱਖ, ਜਦੋਂ ਕਿਤੇ ਦੁੱਖ ਵਾਪਰਦਾ ਨਾ, ਰੱਬ ਦਾ ਕਹਿਰ ਹੈ, ਰੱਬ ਦੀ ਕਰੋਪੀ ਹੈ, ਇਹ ਰੱਬ ਨੇ ਕਹਿਰ ਕਰ ਦਿੱਤਾ। ਪਰ ਮੇਰੇ ਬਾਬਾ ਜੀ ਬਾਣੀ ਚ ਕਹਿੰਦੇ ਆ ਨਹੀਂ, ਦੁੱਖ ਭੁੱਖ ਤੇ ਮੌਤ ਰੱਬ ਦੀ ਦਾਤ ਹੈ। ਕੇਤਿਆਂ ਦੁੱਖ ਭੂਖ ਸਦਮਾਰ ਇਹ ਪੇ ਦਾਤ ਤੇਰੀ ਦਾਤਾਰ। ਉੱਥੇ ਦੁੱਖ ਨੂੰ ਦਾਤ ਕਿਹਾ ਹੈ। ਪਰ ਮੇਰੀ ਬੇਨਤੀ, ਤਿੰਨ ਤਰ੍ਹਾਂ ਦੇ ਦੁੱਖ ਨਹੀਂ, ਬੜਾ ਮੈਂ ਸਰਲ ਜਿਹਾ ਅਰਥ ਕਰ ਜਾਵਾਂਗਾ। ਗੁਰਬਾਣੀ ਮੁਤਾਬਕ ਸਤਿਗੁਰਾਂ ਨੇ ਕਿਹਾ ਵੀ ਉਂਝ ਬਾਹਰ ਦੇ ਦੁੱਖ ਜਿਹੜੇ ਨੇ ਨਾ, ਇਹਨਾਂ ਦੀ ਗਿਣਤੀ ਚਾਰ ਕੀਤੀ ਹੈ। ਇੱਕ ਵਿਛੋੜਾ ਦੁੱਖ ਹੈ, ਅੰਦਰ ਦੀ ਤ੍ਰਿਸ਼ਨਾ ਦੀ ਭੁੱਖ ਦੁੱਖ ਹੈ, ਇੱਕ ਮੌਤ ਦਾ ਦੁੱਖ ਹੈ, ਇੱਕ ਸਰੀਰ ਨੂੰ ਲੱਗੇ ਦੁੱਖ ਨੇ। ਇੱਥੇ ਸਤਿਗੁਰੂ ਕਹਿ ਰਹੇ ਨੇ ਕਿ ਦੁੱਖ ਨੂੰ ਦੁੱਖ ਦੇ ਰੂਪ ਚ ਨਾ ਮੰਨੇ, ਪਰ ਮਨ ਚ ਉੱਠੇਗਾ ਕਿਉਂ ਇਹ ਨਾ ਮੰਨੇ, ਕੋਈ ਤਰੀਕਾ ਦੱਸੋ। ਫਿਰ ਸਤਿਗੁਰੂ ਬਾਣੀ ਚ ਸਮੱਤ ਦਿੰਦੇ ਨੇ। ਮਹਾਰਾਜ ਕਹਿੰਦੇ ਕਿਸੇ ਵੈਦ ਨੂੰ ਪੁੱਛ ਕੇ ਹਕੀਮ ਨੂੰ ਪੁੱਛੀ। ਹਕੀਮ ਤੇ ਵੈਦ ਜਦੋਂ ਦਵਾਈ ਬਣਾਉਂਦੇ ਨੇ, ਉਹ ਜੜੀਆਂ ਬੂਟੀਆਂ ਵਰਤਦੇ ਨੇ, ਇੱਥੋਂ ਤੱਕ ਕਿ ਉਹ ਜ਼ਹਿਰ ਵੀ ਵਰਤਦੇ ਨੇ ਜੀ, ਮੋਹਰਾ ਵਰਤਦੇ ਨੇ, ਸੰਖੀਆ ਵਰਤਦੇ ਨੇ। ਸਤਿਗੁਰੂ ਕਹਿੰਦੇ ਨੇ ਕਿ ਸੰਖੀਆ, ਜ਼ਹਿਰ, ਮੋਹਰਾ ਬੰਦਾ ਸਿੱਧਾ ਖਾਏ ਤੇ ਉਹ ਬੰਦੇ ਦੀ ਮੌਤ ਲਿਆ ਦਿੰਦਾ ਹੈ। ਉਹੀ ਵੈਦ ਦੇ ਕੋਲ ਮੋਹਰਾ ਹੋਵੇ, ਉਸ ਮੋਹਰੇ ਨੂੰ, ਸੰਖੀਏ ਨੂੰ, ਜ਼ਹਿਰ ਨੂੰ ਜਦੋਂ ਉਹ ਮਸਾਲੇ ਪਾ ਪਾ ਕੇ ਉਹਨੂੰ ਕੁਸ਼ਤਾ ਬਣਾ ਦਿੰਦਾ ਹੈ, ਕਹਿਣ ਲੱਗੇ ਜਿਹੜਾ ਜ਼ਹਿਰ ਲੋਕਾਂ ਵਾਸਤੇ ਦੁਖਦਾਈ ਤੇ ਮੌਤ ਹੈ, ਜਦੋਂ ਮਸਾਲਾ ਪੈ ਜਾਏ ਉਹ ਮੌਤ ਤੋਂ ਬਚਾਉਣ ਵਾਸਤੇ ਦਵਾਈ ਬਣ ਜਾਂਦਾ। ਸਤਿਗੁਰੂ ਕਹਿੰਦੇ ਦੁੱਖ ਮੋਹਰਾ ਹੈ, ਪਰ ਮਹਾਰਾਜ ਜੀ ਕਿਹੜਾ ਮਸਾਲਾ ਪਾਈਏ ਦੁੱਖ 'ਚ?
ਜਦੋਂ ਦੁੱਖ ਆਵੇ, ਉਹ ਜੜੀਆਂ ਬੂਟੀਆਂ ਮਸਾਲੇ ਪਾ ਰਿਹਾ ਇਸ ਜ਼ਹਿਰ ਵਿੱਚ। ਮੇਰੇ ਧੰਨ ਗੁਰੂ ਨਾਨਕ ਸਾਹਿਬ ਬਚਨ ਕਰਦੇ ਨੇ, ਦੁੱਖ ਦੇ ਸਮੇਂ ਪਰਮਾਤਮਾ ਦੇ ਨਾਮ ਦਾ, ਗੁਰੂ ਦੇ ਸ਼ਬਦ ਦਾ ਵਿੱਚ ਮਸਾਲਾ ਪਾ। ਜਿੰਨਾ ਦੁੱਖ ਹੁੰਦਾ ਹੈ, ਉਹਨਾਂ ਗੁਰੂ ਦੇ ਸ਼ਬਦ ਨੂੰ ਰੱਜ ਕੇ ਕਮਾ। ਯਾਦ ਰੱਖੀ, ਦੁੱਖ ਜ਼ਹਿਰ ਹੈ, ਪਰ ਜਦੋਂ ਵਿੱਚ ਨਾਮ ਪੈ ਗਿਆ ਨਾ, ਇਹ ਦੁੱਖ ਦਾਰੂ ਬਣ ਜਾਏਗਾ, ਇਹ ਇਲਾਜ ਬਣ ਜਾਏਗਾ। ਦੁੱਖ ਮੋਹਰਾ, ਮਾਰੇ ਸ਼ਬਦ ਜੀ ਭੈਰੋ ਰਾਗ ਚ, ਦੁੱਖ ਮੋਹਰਾ ਮਾਰਨ ਹਰ ਨਾਮ। ਦੁੱਖ ਮੋਹਰਾ ਹੈ, ਜ਼ਹਿਰ ਹੈ। ਇੱਥੇ ਮਾਰਨ ਦਾ ਲਫ਼ਜ਼ੀ ਅਰਥ ਮਰਨਾ ਨਹੀਂ, ਮਾਰਨ ਦਾ ਅਰਥ ਹੈ ਮਸਾਲਾ। ਦੁੱਖ ਮੋਹਰਾ, ਦੁੱਖ ਵਾਕਈ ਜ਼ਹਿਰ ਹੈ, ਬੰਦੇ ਮੌਤ ਵਾਲੇ ਪਾਸੇ ਜਾਂਦੇ ਆ, ਪਰ ਇਹਦੇ ਵਿੱਚ ਜੇ ਮਸਾਲਾ ਤੂੰ ਨਾਮ ਦਾ ਪਾ ਦੇ, ਦੁੱਖ ਮੋਹਰਾ ਮਾਰਨ ਹਰ ਨਾਮ ਸਿਲਾ ਸੰਤੋਖ, ਕਿਉਂਕਿ ਉਹ ਪੱਥਰ ਦੇ ਉੱਤੇ ਕੁੱਟਦਾ ਹੈ ਨਾ। ਗੁਰੂ ਸਾਹਿਬ ਕਹਿੰਦੇ ਸੰਤੋਖ ਦੀ ਬਿਰਤੀ ਪੈਦਾ ਕਰ, ਇਸ ਪੱਥਰ ਦੇ ਉੱਤੇ ਦਵਾਈ ਤਿਆਰ ਹੁੰਦੀ ਹੈ। ਤੇ ਇਹਨੇ ਉੱਤੇ ਇੱਕ ਪੱਥਰ ਪਕੜਿਆ ਹੁੰਦਾ ਹੋਰ, ਉਹ ਚੱਟੂ ਵਿੱਚ ਵੀ ਕੁੱਟਦੇ। ਕਹਿਣ ਲੱਗੇ ਜਿਹੜਾ ਉੱਤੇ ਵਾਲਾ ਪੱਥਰ ਹੈ ਉਹ ਦਾਨ ਪੁੰਨ ਹੈ, ਤੂੰ ਜ਼ਹਿਰ ਦੇ ਵਿੱਚ ਨਾਮ ਦਾ ਮਸਾਲਾ ਪਾ ਦੇ, ਦੁੱਖ ਜ਼ਹਿਰ ਹੈ, ਨਾਮ ਦਾ ਮਸਾਲਾ ਪਾ ਦੇ, ਸੰਤੋਖ ਦੀ ਬਿਰਤੀ ਤੈਨੂੰ ਰਗੜ ਲੈ, ਤੇ ਇਹਨੂੰ ਉੱਤੋਂ ਜਿਹੜਾ ਰਗੜਨ ਵਾਲਾ ਪੱਥਰ ਹੈ ਉਹ ਦਾਨ ਦਾ ਹੈ। ਇੱਕ ਕੰਮ ਕਰੀ, ਇਹ ਰੋਜ਼ ਖਾਈ, ਇਹਦੇ ਖਾਣ ਨਾਲ ਤੈਨੂੰ ਦੁੱਖ ਦੁੱਖ ਨਹੀਂ ਮਹਿਸੂਸ ਹੋਵੇਗਾ। ਮਹਾਰਾਜ ਦਾ ਬਚਨ, ਦੁੱਖ ਮੋਹਰਾ ਮਾਰਨ ਹਰ ਨਾਮ ਸਿਲਾ ਸੰਤੋਖ ਪੀਸਣ ਹੱਥ ਦਾਨ, ਨਿਤ ਨਿਤ ਲਿਵੋ ਨ ਛੀਜੈ ਦੇ ਅੰਤਕਾਰ ਜਮ ਮਾਰੈ ਠੇ, ਐਸਾ ਦਾਰੂ ਖਾਏ ਗਵਾਰ ਜਿਤ ਖਾਦੇ ਤੇਰੇ ਜਾਏ ਵਿਕਾਰ। ਆਹ ਦਵਾਈ ਹੈ ਦੁੱਖ ਨੂੰ ਦੁੱਖ ਨਾ ਮੰਨਣਾ। ਮੈਂ ਅੱਜ ਅੱਗੇ ਬੇਨਤੀ ਕਰਾਂਗਾ ਸਾਰੇ ਸ਼ਬਦ ਦੀ, ਜਿਹੜਾ ਵੀ ਬੰਦਾ ਨਾਮ ਜਪੇਗਾ, ਸੱਚੇ ਨਾਮ ਇੰਨੀ ਵੱਡੀ ਤਾਕਤ ਦਿੰਦਾ ਹੈ, ਉਹ ਦੁੱਖ ਨੂੰ ਹੰਢਾਉਣ ਵਾਸਤੇ ਸਮਰੱਥਾ ਬਖਸ਼ ਦਿੰਦਾ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਅਗਲਾ ਬਚਨ ਹੈ ਸੁਖ ਸਨੇਹ। ਬਾਰਮੁਖੀ ਸਿੱਖ ਸੁੱਖ ਅੱਜ ਮਿਲ ਕੋ ਮਿਲਿਆ, ਸੁੱਖ ਨਾਲ ਪ੍ਰੇਮ ਨਾ ਕਰੇ, ਸੁੱਖ ਨੂੰ ਪਕੜ ਕੇ ਨਾ ਬੈਠ।